ਤੁਹਾਡਾ ਬੇਟਾ ਤਾਂ ਨਹੀਂ ਵਾਪਸ ਹੋਣਾ, ਪਰ ਪੂਰੇ ਦੇਸ਼ ਨੂੰ ਮਾਣ ਆ ਤੁਹਾਡੇ ਬੇਟੇ ਦੇ ਜਿਹੜੇ ਸ਼ਹਾਦਤ ਦਿੱਤੀ ਉਹਨੇ ਮੁਕਾਬਲਾ ਕਰਕੇ। ਕੀ ਕਹੋਗੇ ਬੇਟੇ ਦੀ ਸ਼ਹਾਦਤ ਤੇ?
ਬਸ ਕੀ ਕਹਿਣਾ, ਬਸ ਪਰਮਾਤਮਾ ਜੋ ਪਾਉਂਦਾ ਸੀ ਹੋ ਗਿਆ ਬਸ, ਠੀਕ ਹੈ ਨਹੀਂ? ਪਰ ਹੁਣ ਸਰਕਾਰਾਂ ਅੱਗੇ ਲਈ ਕਾਰਵਾਈ ਕਰਨ ਬਸ, ਅਸੀਂ ਇਹੀ ਚਾਹੁੰਦੇ ਹਾਂ। ਮੇਰੇ ਮੁੰਡੇ ਨਾਲ ਤਾਂ ਹੋ ਗਿਆ, ਹੁਣ ਹੋਰ ਕਿਸੇ ਮੁੰਡੇ ਨਾਲ ਨਾ ਹੋਵੇ। ਇਹੀ ਮੇਰਾ ਮੁੰਡਾ ਕਮਾਉਂਦਾ ਸੀਗਾ, ਇਹੀ ਸਾਡੇ ਕੋਲ ਤੁਰ ਗਿਆ।
ਹਲੇ ਵੀ ਉੱਥੇ ਮੁਕਾਬਲਾ ਚੱਲ ਰਿਹਾ ਜਿੱਥੇ ਬੇਟੇ ਦੀ ਸ਼ਹਾਦਤ ਹੋਈ ਹੈ। ਦਸ ਦਿਨ ਤੋਂ ਲਗਾਤਾਰ ਹੋਰ ਵੀ ਪੰਜਾਬ ਦੇ ਜਾਂ ਦੇਸ਼ ਦੇ ਜਵਾਨ, ਇਹਨਾਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ, ਲਗਾਤਾਰ ਜਿਹੜੇ ਸ਼ਹੀਦ ਹੋਏ ਜਵਾਨ?
ਇਹ ਤਾਂ ਹੁਣ ਸ- ਸੈਂਟਰ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਹ ਕਾਰਵਾਈ ਜ਼ਿਆਦਾ ਬੰਦ ਕਰਨ ਜਾਂ ਆਰ ਪਾਰ ਕਰਨ ਬਸ। ਮੇਨ ਗੱਲ ਤਾਂ ਆਰ ਪਾਰ ਕਰਨ ਬਸ। ਸਾਡੇ ਤਾਂ ਚਲੇ ਗਏ, ਨਹੀਂ ਸਾਡੇ ਬੰਦਿਆਂ ਨੂੰ ਭੇਜ ਦੇਣ ਬਸ, ਜੇ ਨਹੀਂ ਇਹਨਾਂ ਦੇ ਕੁਛ ਹੁੰਦਾ ਹੈਗਾ। ਠੀਕ ਹੈ ਨਹੀਂ? ਹੁਣ ਸਾਨੂੰ ਪਤਾ ਸਾਡਾ ਮੁੰਡਾ ਜਿਹੜਾ ਇਹੀ ਕਮਾਉਂਦਾ ਸੀ, ਇਹੀ ਚਲੇ ਗਿਆ। ਸਾਡਾ ਹੁਣ ਕੀ ਰਹਿ ਗਿਆ ਦੁਨੀਆ ਤੇ? ਹਾਂ ਹੈ ਗਰਵ, ਆਪਾਂ ਦੇਸ਼ ਲਈ ਗਿਆ, ਅਸੀਂ ਐ ਨਹੀਂ ਕਹਿੰਦੇ, ਪਰ ਸਾਨੂੰ ਪਤਾ ਹੁਣ ਸਾਡੇ ਹ- ਦਿਲ ਨਾਲ ਕੀ ਬੀਤਦੀ ਹੈ।
ਕਦੋਂ ਆਇਆ ਸੀ ਬੇਟਾ ਪਹਿਲਾਂ?
ਸਾਡਾ ਮੁੰਡਾ ਬਸ ਵਿਆਹ ਕਰਾ ਕੇ ਮੁੜ ਕੇ ਆਇਆ ਨਹੀਂ ਹੈਗਾ, ਫਰਵਰੀ ਦੇ ਵਿੱਚ ਵਿਆਹ ਸੀ।
ਜੇ ਸਰਕਾਰ ਚਾਹੁੰਦੀ ਜੇ ਕੋਈ ਮੰਨ ਲਓ ਤੁਹਾਡੇ ਕੋਲ ਬੇਟੇ ਨੂੰ ਭੇਜਣ ਦੇ ਹਾਲਾਤ ਦੇ
ਹਾਂ, ਸੈਨਾ ਦੇ ਭੇਜ ਦੂ। ਛੋਟਾ ਮੁੰਡਾ ਕਹਿੰਦਾ ਜਾਣ ਨੂੰ, ਸੈਨਾ 'ਚ ਜਾਊਗਾ ਇਹ। ਇਹ ਕਹਿੰਦਾ ਮੈਂ ਚਲੇ ਜਾਊਂਗਾ ਸੈਨਾ 'ਚ, ਪਰ ਭੇਜੇ ਉੱਥੇ ਹੀ ਪਰ।
ਜਦ ਪੁੱਤ ਨੂੰ ਭੇਜਣ ਦੇਸ਼ ਲਈ ਭੇਜਣ ਲਈ ਤਿਆਰ ਹੋ?
ਹਾਂ, ਤਿਆਰ ਆ ਮੈਂ ਤਾਂ ਹੁਣ ਵੀ ਕਹਿੰਦਾ, ਮੈਂ ਮੁੰਡਾ ਵੀ ਕਹਿੰਦਾ ਮੈਂ ਤਿਆਰ ਆ, ਕਹਿੰਦਾ ਕਹਿੰਦਾ ਮੈਨੂੰ ਭਰਤੀ ਕਰ ਲੈਣ।
ਬਹੁਤ ਵੱਡੀ ਕੁਰਬਾਨੀ ਕੀਤੀ ਹੈ ਵੀਰ ਨੇ, ਤੁਹਾਨੂੰ ਪਤਾ ਹੀ ਹੈ, ਪਰ ਵੱਡਾ ਦੁੱਖ ਆ ਪਰਿਵਾਰ ਨਾਲ। ਇਸ ਦੁੱਖ ਦੀ ਘੜੀ 'ਚ ਸਾਰਾ ਹਲਕਾ ਖੜਾ ਤੇ ਅਸੀਂ ਖੜੇ ਹਾਂ ਤੇ ਵੀਰ ਦੀ ਕੁਰਬਾਨੀ ਹੈ ਜਿਹੜੀ, ਤੁਹਾਨੂੰ ਪਤਾ ਹੀ ਹੈ ਵੀ ਉੱਥੇ ਅ, ਜਿਵੇਂ ਤੁਸੀਂ ਸੁਣਿਆ ਵੀ ਇੱਕ ਅ, ਅੱਤਵਾਦੀਆਂ ਦੇ ਵਿਰੁੱਧ ਅ, ਜੋ ਇੱਕ ਸਰਚ ਆਪਰੇਸ਼ਨ ਚੱਲਿਆ ਸੀਗਾ, ਉੱਥੇ ਵੀਰ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ ਤੇ ਅਸੀਂ ਇਸ ਦੁੱਖ ਦੀ ਘੜੀ 'ਚ ਅ, ਸਾਰੇ ਪਰਿਵਾਰ ਦੇ ਨਾਲ ਖੜੇ ਹਾਂ।
ਸੀਐਮ ਵੱਲੋਂ ਵੀ ਕੀ ਕਿਹਾ ਗਿਆ ਜੀ ਉੱਥੇ ਆਇਆ ਫੌਜੀ ਪਰ?
ਸੀਐਮ ਸਾਹਿਬ ਨੇ ਤੁਸੀਂ ਦੇਖਿਆ ਕੱਲ੍ਹ ਪੋਸਟ ਪਾਈ ਹੈ, ਨਾਲ ਦੀ ਨਾਲ ਸ਼ੇਅਰ ਕੀਤੀ ਹੈ। ਸੀਐਮ ਨੇ ਦੁੱਖ ਸਾਂਝਾ ਕੀਤਾ ਤੇ ਨਾਲ ਦੀ ਨਾਲ ਕਿਹਾ ਵੀ ਪਰਿਵਾਰ ਦੇ ਨਾਲ ਸਾਂਝਾ ਤੇ ਇੱਕ ਇੱਕ ਸਨਮਾਨਿਤ ਰਾਸ਼ੀ ਹੈ। ਦੇਖੋ ਅਹ ਜਿਹੜਾ ਹਰ ਪਰਿਵਾਰ ਨੂੰ ਸਨਮਾ ਇੱਕ ਕਰੋੜ ਦੀ ਹੈ ਨਾ ਸਰਕਾਰ ਸਹਾਇਤਾ ਦਿੰਦੀ ਹੈ ਤੇ ਉਹਦੇ ਬਾਰੇ ਵੀ ਜ਼ਿਕਰ ਕੀਤਾ ਸੀਗਾ ਉਹਨਾਂ ਨੇ। ਗੱਲ ਇਹ ਆ ਵੀ ਉਹ ਇੱਕ ਕਰੋੜ ਜੇ ਕਿ ਦੇਖੀਏ ਮੰਨ ਲਓ ਉਸ ਹਿਸਾਬ ਨਾਲ ਤਾਂ ਇਹ, ਪਰ ਇਹ ਆ ਵੀ ਪਰਿਵਾਰ ਵਾਸਤੇ ਜੋ ਲੋੜਾਂ ਨੇ ਉਹ ਪੂਰੀਆਂ ਹੋਣਗੀਆਂ ਤੇ ਪਰ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ। ਇੱਕ ਵੱਡਾ ਘਾਟਾ ਪਿਆ ਅ, ਵੀਰ ਦੇ ਜਾਣ ਨਾਲ, ਕਿਉਂਕਿ ਇੱਕ ਫੌਜ ਦਾ ਜਵਾਨ ਦਾ ਚਲੇ ਜਾਣਾ ਹੈ ਨਾ, ਤੇ ਇਸ ਦੁੱਖ ਦੀ ਘੜੀ 'ਚ ਸਾਰੇ ਅਸੀਂ ਨਾਲ ਖੜ੍ਹੇ ਹਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਆ, ਮੈਂ ਉਹਦਾ ਜੀ ਬੜਾ ਭਰਾ ਵਾਂ ਜੀ, ਪ੍ਰਿਤਪਾਲ ਸਿੰਘ ਦਾ ਜੀ।
ਤੇ ਕੀ ਸੁਨੇਹਾ ਆਇਆ ਤੇ ਕਦੋਂ ਪਤਾ ਲੱਗਿਆ ਤੁਹਾਨੂੰ?
ਸਰ ਮਤਲਬ ਉਹਨਾਂ ਨਾਲ ਮੇਰੀ ਕੱਲ੍ਹ ਗੱਲ ਹੋਈ ਸੀਗੀ, ਕੱਲ੍ਹ ਵੀ ਉਹਨਾਂ ਦੀ ਫਾਇਰਿੰਗ ਚੱਲਦੀ ਪਈ ਸੀ, ਆਪਰੇਸ਼ਨ ਚੱਲ ਰਿਹਾ ਸੀ ਕੱਲ੍ਹ ਵੀ ਉਹਨਾਂ ਦਾ ਟੈਰਸ ਨਾਲ। ਅਤੇ ਸਵੇਰੇ ਉਹਨਾਂ ਨਾਲ ਸਵੇਰੇ ਮੈਨੂੰ ਸਾਢੇ ਕੁ ਪੰਜ ਵਜੇ ਸਰ ਕਾਲ ਆਈ ਸੀਗੀ ਉਹਨਾਂ ਦੇ ਫਰੈਂਡ ਦੀ ਸਰ। ਅਤੇ ਉਹ ਕਹਿੰਦਾ ਇੱਦਾਂ ਇੱਦਾਂ ਗੱਲਬਾਤ, ਕਹਿੰਦਾ ਆਪਣੇ ਪ੍ਰਿਤਪਾਲ ਦੇ ਯਾਰ ਸੱਟਾਂ ਸੁੱਟਾਂ ਵੱਜੀਆਂ, ਦੱਸ ਤਾਂ ਨਹੀਂ ਰਿਹਾ ਸੀ ਵੀ ਇੱਦਾਂ ਵੀ ਸ਼ਹੀਦ ਹੋ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਹੋਸਪਿਟਲ ਲੈ ਗਏ ਤੁਸੀਂ? ਕਹਿੰਦਾ ਹਾਂ। ਮੈਂ ਕਿਹਾ ਮੈਂ ਆ ਜਾਂਦਾ, ਕੋਈ ਨਹੀਂ, ਸਿੱਧੀ ਇੱਥੇ ਹੀ ਆ ਜਾਂਦਾ, ਹੋਸਪਿਟਲ 'ਚ ਆ ਜਾਂਦਾ, ਦੱਸ ਦੇ ਪਰ ਮੈਨੂੰ ਠੀਕ ਆ। ਉਹ ਦੱਸ ਨਹੀਂ ਰਿਹਾ, ਰੋਣ ਲੱਗ ਗਿਆ। ਫਿਰ ਮੈਂ ਸਮਝ ਗਿਆ ਸੀਗਾ ਵੀ ਇਹ ਕੋਈ ਗਲਤ ਗੱਲ ਹੋ ਗਈ ਸਰ ਕੋਈ। ਉਸ ਤੋਂ ਬਾਅਦ ਫਿਰ ਘੰਟੇ ਕੁ ਬਾਅਦ ਉੱਥੋਂ ਸ਼੍ਰੀਨਗਰ ਤੋਂ ਫੋਨ ਆਇਆ ਸਰ, ਯੂਨਿਟ ਤੋਂ ਇਹਨਾਂ ਦੀ ਤਾਂ ਉਹਨਾਂ ਨੇ ਦੱਸਿਆ ਵੀ ਪ੍ਰਿਤਪਾਲ ਸਿੰਘ ਸ਼ਹੀਦ ਹੋ ਗਿਆ ਜੀ।
ਕਿੰਨੀ ਕੁ ਦੇਰ ਹੋ ਗਈ ਸੀ ਮੈਰਿਜ ਨੂੰ ਇਹਨਾਂ ਦੀ?
ਸਰ ਮੈਰਿਜ ਉਹਨਾਂ ਨੇ ਕਰਾਈ ਹੈ ਜੀ ਚੌਵੀ ਫਰਵਰੀ ਨੂੰ ਮੈਰਿਜ ਕਰਵਾ ਕੇ ਛੁੱਟੀ ਕੱਟ ਕੇ ਫਿਰ ਗਏ ਨੇ, ਅਪ੍ਰੈਲ ਦੇ ਵਿੱਚ ਚਲੇ ਗਏ। ਉਸ ਤੋਂ ਬਾਅਦ ਫਿਰ ਨਹੀਂ ਆਏ ਹੈਗੇ। ਹੁਣ ਛੁੱਟੀ ਆਉਣਾ ਸੀ ਉਹਨਾਂ ਨੇ ਆਹੀ ਮਹੀਨੇ, ਕਹਿ ਰਿਹਾ ਸੀ, ਕਹਿੰਦਾ ਛੁੱਟੀ ਆ ਜਾਊਂਗਾ ਲਾਸਟ ਤੱਕ, ਚੱਲ ਮੈਂ ਵੀ ਮੈਂ ਦੀਵਾਲੀ ਦਵੂਲੀ ਦੇਖ ਕੇ ਫਿਰ ਚੱਲ ਜੂੰਗਾ।
ਕਿੰਨੇ ਟਾਈਮ ਪਹਿਲਾਂ ਭਰਤੀ ਹੋਏ ਨੇ ਫੌਜ ਵਿੱਚ?
ਸਰ ਉਹਨੂੰ ਹੋ ਗਏ ਦਸ ਸਾਲ ਹੋ ਗਏ ਜੀ, ਦੋ ਹਜ਼ਾਰ ਪੰਦਰਾਂ 'ਚ ਭਰਤੀ ਹੋਇਆ ਸੀਗਾ।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ ਜਿਹੜਾ ਹੈਗਾ ਸਰਕਾਰਾਂ ਨੂੰ ਕੀ?
ਸਰ, ਸਾਡਾ ਭਾਈ ਗਿਆ ਜੀ, ਬਸ ਸਰਕਾਰਾਂ ਬਦਲਾ ਲੈਣ, ਹੁਣ ਕੀ ਕਰਨਾ, ਸਾਡਾ ਤਾਂ ਹੁਣ ਭਾਈ ਚਲ ਗਿਆ। ਜਿਹੜਾ ਹੁਣ ਇੱਕ ਰਹਿੰਦਾ ਉਹਨੂੰ ਵੀ ਚੱਕ ਦੇਣ ਜਾਂ ਤਾਂ ਜਿਹੜਾ ਫਿਰ ਰਿਹਾ ਉੱਥੇ, ਜਿਹੜਾ ਮਾਰ ਕੇ ਗਿਆ।
ਠੀਕ।
ਇਹਨੂੰ ਦਸ ਸਾਲ ਹੋ ਗਏ ਜੀ।
ਤੇ ਰਾਤ ਦੀ ਕੋਈ ਕਾਲ ਆਈ ਸੀ ਕੀ ਹੋਇਆ ਸੀ?
ਤੜ ਤੜਕਿਓਂ ਕਾਲ ਆਈ ਸੀ ਜੀ ਪੰਜ ਸਾਢੇ ਪੰਜ ਵਜੇ। ਮੇਰੇ ਭਤੀਜੇ ਨੂੰ ਆਈ ਸੀਗੀ, ਸਾਹਿਬ ਦਾ ਫੋਨ ਆਇਆ ਸੀਗਾ ਅਫਸਰ ਤੋਂ, ਇਹਨੇ ਵੀ ਸ਼ਹੀਦ ਹੋ ਗਿਆ ਉਹ ਪ੍ਰਿਤਪਾਲ।
ਵਿਆਹ ਨੂੰ ਕਿੰਨਾ ਕੁ ਟਾਈਮ ਹੋਇਆ?
ਵਿਆਹ ਨੂੰ ਚਾਰ ਪੰਜ ਕੁ ਮਹੀਨੇ ਹੀ ਹੋਏ ਸੀਗੇ ਜੀ।
ਫਸਟ ਟਾਈਮ ਵਿਆਹ ਤੋਂ ਬਾਅਦ ਆਏ ਆ ਕੇ ਗਿਆ ਜਾਂ ਨਹੀਂ?
ਫੇਰ ਨਹੀਂ ਆਇਆ ਜੀ ਹੁਣ ਤਾਂ ਹੁਣ।
ਤੇ ਚਾਅ ਵੀ ਪੂਰੇ ਨਹੀਂ ਹੋਏ ਹੋਣੇ ਵਿਆਹ ਦੇ
ਚਾਰ ਕੁ ਮਹੀਨੇ ਹੀ ਹੋਏ ਨੇ ਜੀ, ਬਾਹਲਾ ਟਾਈਮ ਨਹੀਂ ਹੋਇਆ ਜੀ ਉਹਨੂੰ ਵਿਆਹ ਨੂੰ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ ਨਾਲ?
ਇਹਨਾਂ ਦੇ ਮੰਮੀ ਡੈਡੀ ਆ, ਦੋ ਭਰਾ ਨੇ, ਇੱਕ ਭਰਾ ਅੱਡ ਹੋਇਆ ਹੋਇਆ, ਇੱਕ ਭਰਾ ਨਾਲ ਰਹਿੰਦਾ ਬੜਾ, ਇਹ ਗਬਲਾ ਸੀਗਾ।
ਪਿੱਛੋਂ ਗੁਜ਼ਾਰਾ ਕਿਵੇਂ ਆ, ਬਾਕੀ ਕੀ ਕਰਦੇ ਨੇ ਚਾਹੁੰਦੇ?
ਵਾਹ ਜੀ, ਉਹ ਮੁੰਡਾ ਪ੍ਰਾਈਵੇਟ ਲੱਗਿਆ ਹੋਇਆ ਬੜਾ ਭਰਾ, ਇਹਦੇ ਉੱਤੇ ਹੀ ਸਹਾਰਾ ਸੀਗਾ ਜੀ ਮਾਂ ਬਾਪ ਨੂੰ।
ਕਿਵੇਂ ਦੇਖਦੇ ਹੋ ਸ਼ਹਾਦਤ ਨੂੰ?
ਬਸ ਕਿਵੇਂ ਜੀ, ਬਸ ਜੀ ਇਹ ਸਰਕਾਰਾਂ ਦੇ ਕੰਮ ਨੇ ਜੀ। ਜਦ ਹੁਣ ਭਰਤੀ ਕਰਨਾ ਹੁੰਦਾ ਫਿਰ ਪੂਰਾ ਸਾਰਾ ਕੱਦ ਕਾਠ ਸਾਥੀ ਸਾਰਾ, ਫਿਰ ਜਦ ਡੈੱਡ ਬਾਡੀ ਆਉਂਦੀ ਆ ਕਤਲਾਮ ਉਹਦਾ, ਕਿਸੇ ਦਾ ਸਿਰ ਨਹੀਂ, ਕਿਸੇ ਦੀ ਲੱਤ ਨਹੀਂ ਹੈਗੀ। ਅਤੇ ਗੌਰਮੈਂਟ ਨੂੰ ਕਹਿ ਸੋਚਣਾ ਚਾਹੀਦਾ ਵੀ ਇਹਨਾਂ ਦਾ ਨਾਸ ਕੀਤਾ ਜਾਵੇ ਅੱਤਵਾਦੀਆਂ ਦਾ।